ਪੰਜਾਬ 'ਚ ਲਗਾਤਾਰ ਹੜ੍ਹ ਵਰਗੇ ਹਾਲਾਤ ਨੇ। ਘੱਗਰ ਦੀ ਇਸ ਵੇਲੇ ਦੀ ਕੀ ਅਪਡੇਟ ਆ? ਕਿਉਂਕਿ ਅੱਜ ਦਾ ਜਿਹੜਾ ਦਿਨ ਹੈ, ਆਹ ਐਲਾਨਿਆ ਗਿਆ ਸੀ ਕਿ ਹੋ ਸਕਦਾ ਜਿਹੜਾ ਘੱਗਰ ਦਾ ਪਾਣੀ ਹੈ, ਆਹ ਪਾਣੀ ਵੱਧ ਚੜ੍ਹ ਕੇ ਆਵੇ। ਘੱਗਰ ਦੀ ਜਿਹੜੀ ਗੇਜ ਹੈ ਉਹ 17 ਤੋਂ 18 ਫੁੱਟ ਆ ਤੇ ਹੁਣ ਇਸ ਵੇਲੇ ਘਨੌਰ ਘੱਗਰ 'ਚ ਜਿਹੜਾ ਪਾਣੀ ਹੈ, ਆਹ ਪਾਣੀ 16 ਫੁੱਟ ਤੋਂ ਕੁਛ ਪੁਆਇੰਟ ਉੱਪਰ ਹੈ। 16 ਫੁੱਟ ਤੋਂ 2 ਤੋਂ 3 ਪੁਆਇੰਟ ਆਹ ਪਾਣੀ ਉੱਪਰ ਹੈ। ਇਸ ਕਰਕੇ ਜਿਹੜੇ ਘਨੌਰ ਘੱਗਰ ਦੇ ਇਰਦ ਗਿਰਦ ਪਿੰਡਾਂ ਦੇ ਲੋਕ ਨੇ, ਇਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਬਣਿਆ ਹੋਇਆ ਕਿ 2 ਸਾਲ ਪਹਿਲਾਂ ਜਿਵੇਂ ਤੇਜ਼ ਪਾਣੀ ਆਇਆ ਸੀ ਕਿ ਉਸ ਤਰੀਕੇ ਨਾਲ ਆ ਕੇ ਸਾਡੇ ਪਿੰਡਾਂ 'ਚ ਪਾਣੀ ਨਾ ਵੜੇ। ਪਰ ਮੈਂ ਦੱਸਾਂ ਕਿ ਕਾਮੀ ਖੁਰਦ, ਚਮਾਰੂ ਜਿਹੜੇ ਆਹ ਪਿੰਡ ਨੇ, ਊਂਟਸਰ, ਇਹਨਾਂ ਪਿੰਡਾਂ 'ਚ ਪਾਣੀ ਟੁੱਟਿਆ ਤੇ ਪਾਣੀ ਨੇ ਨੁਕਸਾਨ ਕੀਤਾ। ਇੱਕ ਵਾਰ ਤੁਸੀਂ ਘੱਗਰ ਦੀ ਮੌਜੂਦਾ ਸਥਿਤੀ ਦੇਖ ਲਓ, ਉਸ ਤੋਂ ਬਾਅਦ ਮੇਰੇ ਨਾਲ ਘਨੌਰ ਹਲਕੇ ਦੇ ਲੋਕ ਨੇ, ਇਹਨਾਂ ਨਾਲ ਆਪਾਂ ਗੱਲ ਕਰਾਂਗੇ ਕਿ ਇਹ ਘੱਗਰ ਨੂੰ ਲੈ ਕੇ ਕੀ ਸੋਚਦੇ ਨੇ, ਕਿ ਇਹਨਾਂ ਦਾ ਕੀ ਕਹਿਣਾ। ਘੱਗਰ ਜਿਹੜਾ ਜਦੋਂ ਵੀ ਚੜ੍ਹ ਕੇ ਆਉਂਦਾ ਤਾਂ ਘਨੌਰ ਦੇ ਇਹਨਾਂ ਪਿੰਡਾਂ ਦਾ ਘੱਗਰ ਨੁਕਸਾਨ ਕਰਦਾ, ਯਾਨੀ ਕਿ ਡੋਬਾ ਵੀ ਘਨੌਰ ਨੂੰ, ਸੋਕਾ ਵੀ ਘਨੌਰ ਨੂੰ। ਪਰ ਇਹ ਘੱਗਰ ਜਿਹੜਾ ਕਿੰਨੇ ਸਾਲਾਂ ਤੋਂ ਲਗਾਤਾਰ ਕਿਸਾਨਾਂ ਦੀਆਂ ਫਸਲਾਂ ਮਾਰਦਾ ਰਿਹਾ, ਪਿੰਡਾਂ 'ਚ ਲੋਕਾਂ ਦੇ ਘਰਾਂ 'ਚ ਪਾਣੀ ਵੜ ਕੇ ਨੁਕਸਾਨ ਕਰਦਾ ਆ ਰਿਹਾ। ਇਸ ਘੱਗਰ ਦਾ ਅੱਜ ਤੱਕ ਕੋਈ ਸਥਾਈ ਹੱਲ ਨਹੀਂ ਨਿਕਲਿਆ। ਸਿਰਫ ਆਹੀ ਹੱਲ ਹੁੰਦਾ ਕਿ ਜਦੋਂ ਵੀ ਪਾਣੀ ਆਉਂਦਾ ਤਾਂ ਉਦੋਂ ਇੱਥੇ ਲੋਕ ਵੀ ਆਉਂਦੇ ਨੇ, ਉਦੋਂ ਇੱਥੇ ਪ੍ਰਸ਼ਾਸਨ ਵੀ ਆਉਂਦਾ, ਉਦੋਂ ਇੱਥੇ ਲੀਡਰ ਵੀ ਆਉਂਦੇ ਨੇ, ਦੇਖਦੇ ਨੇ ਕਿ ਅਸੀਂ ਹੁਣ ਜਾਇਜ਼ਾ ਲੈ ਲਈਏ। ਪ੍ਰਸ਼ਾਸਨ ਕਹਿੰਦਾ ਕਿ ਅਸੀਂ ਪ੍ਰਬੰਧ ਕਰਤੇ, ਲੋਕ ਕਹਿੰਦੇ ਕਿ ਕਿੱਦਾਂ ਦੇ ਪ੍ਰਬੰਧ ਕਰਤੇ। ਤੁਸੀਂ ਦੇਖੋ ਕਿ ਕਾਮੀ ਖੁਰਦ ਨੁਕਸਾਨ ਹੋਇਆ, ਚਮਾਰੂ ਪਿੰਡ 'ਚ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ ਫਸਲਾਂ ਦਾ? ਕੀ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ? ਕੀ ਜਿਹੜੇ ਕਿਸਾਨਾਂ ਦੀਆਂ ਫਸਲਾਂ ਮਾਰੀ ਗਈਆਂ ਇਹਨਾਂ ਦੀ ਕੋਈ ਬਾਂਹ ਫੜੂਗਾ, ਜਾਂ ਸਿਰਫ ਤੇ ਸਿਰਫ ਇੱਕ ਐਲਾਨ ਬਣ ਕੇ ਰਹਿ ਜਾਊਗਾ ਕਿ ਸਰਕਾਰਾਂ ਮੁਆਵਜ਼ਾ ਦੇਣਗੀਆਂ, ਪਰ ਮੁਆਵਜ਼ਾ ਮਿਲਣਾ ਨਹੀਂ। ਕਿਸਾਨ ਉਦੋਂ ਤੱਕ ਮੰਗਦੇ ਰਹਿਣਗੇ ਜਦੋਂ ਤੱਕ ਅਗਲੇ ਹੜ੍ਹ ਨਹੀਂ ਆ ਜਾਂਦੇ। 2023 ਦਾ ਮੁਆਵਜ਼ਾ ਪੰਜਾਬ ਦੇ ਕਿਸਾਨ ਅੱਜ ਤੱਕ ਮੰਗ ਰਹੇ ਨੇ। ਇਸ ਤੋਂ ਪਹਿਲਾਂ ਜਿਹੜੇ ਹੜ੍ਹ ਆਏ ਉਹਨਾਂ ਦਾ ਮੁਆਵਜ਼ਾ ਦਹਾਕੇ ਬੀਤ ਕੇ ਕਿਸਾਨ ਅੱਜ ਤੱਕ ਮੰਗ ਰਹੇ ਨੇ, ਕਦੇ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਜੇਕਰ ਮੁਆਵਜ਼ੇ ਦਿੱਤੇ ਵੀ ਨੇ ਤਾਂ ਸਿਰਫ ਮੁਆਵਜ਼ਿਆਂ ਦੇ ਨਾਮ ਦੇ ਉੱਪਰ ਕਿਸਾਨਾਂ ਦੇ ਨਾਲ ਕੋਝੇ ਮਜ਼ਾਕ ਹੋਏ ਨੇ। ਸੋ ਮੇਰੇ ਨਾਲ ਕਿਸਾਨ ਜਥੇਬੰਦੀਆਂ ਤੋਂ ਤਮਾਮ ਨੁਮਾਇੰਦੇ ਖੜੇ ਨੇ, ਆਪਣੇ ਨਾਲ ਹਲਕਾ ਘਨੌਰ ਦੇ ਨਾਲ ਸੰਬੰਧਿਤ ਨੇ। ਸਭ ਤੋਂ ਪਹਿਲਾਂ ਸਰਦਾਰਾ ਜੀ ਨੇ। ਸਰਦਾਰਾ ਜੀ, ਕੀ ਕਹੋਗੇ ਤੁਸੀਂ, ਇਸ ਏਰੀਏ ਨਾਲ ਵੀ ਸੰਬੰਧਿਤ ਹੋ?
ਘੱਗਰ ਦਾ ਵੀ ਜੀ ਜਿਹੜਾ ਅੱਜ ਹਾਲਾਤ ਹੋਇਆ ਵਾ, ਬਹੁਤ ਜ਼ਿਆਦਾ ਓਵਰਫਲੋ ਹੈ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਹੈ। ਅਤੇ ਘੱਗਰ ਦਾ ਜਿਹੜਾ ਹੱਲ ਹੈ ਉਹ ਇੱਕੋ ਹੱਲ ਹੈ, ਇਹਨੂੰ ਚੈਨਲਾਈਜ਼ ਕੀਤਾ ਜਾਵੇ। ਇਹਦੇ ਜਿਹੜੇ ਹਰ ਮੋੜ ਹੈ ਇਹਦੇ 'ਚ ਪਿਆ ਹੋਇਆ, ਭਾਵੇਂ ਇੱਧਰ 2-4 ਕਿਲੋਮੀਟਰ ਇੱਧਰ ਨੂੰ ਜਾਓ ਉਹ ਹੀ ਮੋੜ ਹੈ, ਮੂਹਰੇ 2 ਕਿਲੋਮੀਟਰ ਚਲੇ ਜਾਓ ਐ ਵੀ ਐ ਸੱਪ ਵਾਂਗੂ ਘੁੰਮਿਆ ਹੋਇਆ। ਇਹਦਾ ਪ੍ਰੈਸ਼ਰ ਹੀ ਬਣ ਰਿਹਾ, ਦੇਖੋ ਐਂ ਲੱਗਦਾ ਪਾਣੀ ਜਿਵੇਂ ਖੜਾ ਹੋਵੇ।
ਬਿਲਕੁਲ ਬਿਲਕੁਲ।
ਇਹ ਇਸ ਕਰਕੇ ਡਾਫ ਲੱਗਦੀ ਹੈ, ਤਾਂ ਹੀ ਇਹ ਖੇਤਾਂ ਨੂੰ ਨਿਕਲਦਾ। ਜੇ ਇਹਨੂੰ ਚੈਨਲਾਈਜ਼ ਕੀਤਾ ਜਾਵੇ, ਇਹਨੂੰ ਡੂੰਘਾ ਕੀਤਾ ਜਾਵੇ, ਇਹਦੇ ਬੰਨ ਪੱਕੇ ਬੰਨੇ ਜਾਣ ਚੌੜੇ ਕਰਕੇ, ਅਤੇ ਡੂੰਘਾ ਜਿੰਨਾ ਮਰਜ਼ੀ ਹੋ ਜਾ, ਨਹਿਰ ਵੀ ਤਾਂ ਚੱਲ ਹੀ ਰਹੀ ਹੈ ਆਪਣੇ ਹਿਸਾਬ ਨਾਲ, ਇਹ ਵੀ ਚੱਲ ਸਕਦਾ। ਇਹ ਸਰਕਾਰਾਂ ਦੀਆਂ ਅਣਗਹਿਲੀਆਂ, ਸਾਰੀਆਂ ਸਰਕਾਰਾਂ ਆਈਆਂ ਉਰੇ, ਭਾਵੇਂ ਅੱਜ ਵਾਲੀ ਹੈ, ਭਾਵੇਂ ਕੱਲ੍ਹ ਵਾਲੀ ਹੈ, ਭਾਵੇਂ ਪਰਸੋਂ ਵਾਲੀ ਹੈ, ਜਿਹੜੀਆਂ ਤਿੰਨ ਚਾਰ ਆਈਆਂ ਅਜੇ ਮੇਰੇ ਖਿਆਲ ਸਾਨੂੰ ਇੱਕ ਅੱਧੀ ਸਰਕਾਰ ਦਾ ਹੋਰ ਦੇਖਣਾ ਪਏਗਾ। ਇੱਕ ਪਾਰਟੀ ਰਹਿ ਰਹੀ ਹੈ ਅਜੇ ਵੀ ਤੁਸੀਂ ਇਹਨਾਂ ਦੇ ਵਲ ਸਿੱਧੇ ਕਰ ਦਿਓ ਤੇ ਅਸੀਂ ਘੱਗਰ ਦੇ ਕਰਾਂਗੇ। ਉਹ ਨਵੀਂ ਪਾਰਟੀ ਅਜੇ ਦਿੱਲੀ ਵਾਲੀ ਉਹ ਕੋਸ਼ਿਸ਼ ਕਰ ਰਹੀ ਹੈ ਬੀਜੇਪੀ, ਤੇ ਬਾਕੀ ਵਾਲਿਆਂ ਦਾ ਸਾਰਾ ਲੱਗ ਲਿਆ ਜ਼ੋਰ।
ਇੱਕ ਝਟਕਾ ਦੇਖੋਗੇ ਹੋਰ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ ਹੋਏਗਾ। ਸਾਨੂੰ ਇੱਕ ਵਾਰੀ ਹੋਰ ਡੁੱਬਣਾ ਪਏਗਾ, ਉਸ ਤੋਂ ਬਾਅਦ ਦੇਖਦੇ ਹਾਂ ਕੀ ਹੁੰਦਾ ਫਿਰ।
ਠੀਕ ਹੈ, ਫਿਰ ਮਤਲਬ ਇੱਕ ਵਾਰ ਸਾਰੀ ਪਾਰਟੀਆਂ ਦਾ ਦੇਖ ਕੇ ਫਿਰ ਲੋਕ ਫੈਸਲਾ ਕਰਨਗੇ ਹੁਣ ਸਾਡੇ ਲਈ ਕੀ ਹੈ।
ਫਿਰ ਤਾਂ ਦੇਖੋ, ਅਸੀਂ ਤਾਂ ਜਥੇਬੰਦੀਆਂ ਨੂੰ ਬੇਨਤੀ ਕਰਾਂਗੇ ਕਿ ਜਥੇਬੰਦੀਆਂ ਆਪ ਖੜੀਆਂ ਹੋਣ, ਜਥੇਬੰਦੀਆਂ ਜਾਗਰੂਕ ਕਰਨ ਕਿਸਾਨਾਂ ਨੂੰ ਕਿ ਇਹ ਬਹੁਤ ਜ਼ਰੂਰੀ ਹੈ। ਮੈਂ ਤਾਂ ਇਹ ਵੀ ਕਹਿ ਰਿਹਾ ਕਿ ਅੱਜ ਮੈਂ ਸਾਰੀ ਜਿਹੜੇ ਜਥੇਬੰਦੀਆਂ ਦੇ ਮੇਰੇ ਨੁਮਾਇੰਦੇ ਹੈਗੇ ਮੇਰੇ ਨਾਲ, ਮੈਂ ਕਿਹਾ ਸਾਨੂੰ ਇੱਕ ਗੱਲ ਤੇ ਅੜਨਾ ਚਾਹੀਦਾ ਕਿ ਜਿਹੜੇ ਖੇਤਾਂ 'ਚ ਰੇਤ ਪੈ ਗਈ, ਮਿੱਟੀ ਪੈ ਗਈ, ਉਹ ਜ਼ਿਮੀਂਦਾਰ ਦੀ ਹੋਣੀ ਚਾਹੀਦੀ ਹੈ। ਜੇ ਅਗਰ ਉਹ ਡੂੰਘਾ ਹੋ ਗਿਆ, ਉਹਨੂੰ ਮਿੱਟੀ ਪਾਉਣੀ ਪਏਗੀ, ਸਰਕਾਰ ਪਾ ਕੇ ਦੇਗੀ ਉਹਨੂੰ। ਜੇ ਉੱਚਾ ਹੋ ਗਿਆ, ਸਰਕਾਰ ਕਹਿੰਦੀ ਮੇਰੀ ਹੋ ਗਈ। ਇਹ ਕਿੱਧਰ ਦਾ ਅਸੂਲ ਹੈ? ਜਿੰਨੀ ਦੇਰ ਇਹ ਸਰਕਾਰਾਂ ਇਸ ਤਰ੍ਹਾਂ ਸਾਨੂੰ ਮਾਰਦੀਆਂ ਰਹਿਣਗੀਆਂ, ਸਾਡਾ ਕੋਈ ਬਚਣ ਦਾ ਕੋਈ ਚਾਂਸ ਨਹੀਂ। ਇਹ ਸਾਨੂੰ ਨਿਹੱਥਾ ਕਰਨਾ ਚਾਹੁੰਦੀਆਂ ਸਰਕਾਰਾਂ, ਸਾਨੂੰ ਮਾਰਨਾ ਚਾਹੁੰਦੀਆਂ, ਸਾਡੀ ਕੋਈ ਮਦਦ ਨਹੀਂ ਕਰਦੀ ਮੌਕੇ ਤੇ।
ਸੋ ਭਾਰਤੀ ਕਿਸਾਨ ਯੂਨੀਅਨ ਪੁਆਧ ਜਥੇਬੰਦੀ ਦੇ ਆਹ ਨੁਮਾਇੰਦੇ ਨੇ, ਜਿਹੜੇ ਜਦੋਂ ਵੀ ਕੋਈ ਕਿਸਾਨ ਅੰਦੋਲਨ ਹੁੰਦਾ, ਕਿਸਾਨ ਜਾਂ ਕਿਸਾਨੀ ਕੋਈ ਮੂਵਮੈਂਟ ਹੁੰਦੀ ਆ, ਜਾਂ ਜਿਹੜੇ ਜ਼ਿਲ੍ਹਾ ਪੱਧਰ ਦੇ ਉੱਪਰ, ਬਲਾਕ ਪੱਧਰ ਦੇ ਉੱਪਰ ਜਾਂ ਈਵਨ ਕਿ ਪੰਜਾਬ ਪੱਧਰ ਦੇ ਉੱਪਰ ਵੀ ਕੋਈ ਪ੍ਰੋਗਰਾਮ ਹੁੰਦੇ ਨੇ, ਤਾਂ ਪੁਆਧ ਜਥੇਬੰਦੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਸਾਡੇ ਨਾਲ ਗੁਰਦੀਪ ਸਿੰਘ ਰੁੜਕੀ ਨੇ, ਕੀ ਕਹੋਗੇ ਪ੍ਰਧਾਨ ਜੀ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਾਂ, ਪਾਣੀ ਵੀ ਉਹੀ ਹੈ, ਉਹੀ ਰਸਤੇ ਹੈ, ਇਹ ਸਿਰਫ ਮਾਈਨਿੰਗ ਦੀ ਅਣਗਹਿਲੀ ਹੈ। ਜੋ ਪਾਣੀ ਹੈ, ਪਾਣੀ ਲੰਘਣ ਵਾਸਤੇ ਰਸਤੇ ਦਾ ਜ਼ਰੂਰੀ ਹੋਣਾ, ਇਹ ਸਾਫ਼ ਨਹੀਂ ਕੀਤਾ ਗਿਆ। 89 ਚ ਸਾਫ਼ ਹੋਇਆ ਹੈ 1999। ਉਸ ਤੋਂ ਬਾਅਦ ਗ੍ਰਾਂਟਾਂ ਆਉਂਦੀ ਰਹੀਆਂ 10 ਕਰੋੜ 20 ਕਰੋੜ ਸੈਂਟਰ ਤੋਂ, ਪਰ ਕਦੇ ਮਾਈਨਿੰਗ ਨੇ ਇਹਦੀ ਸਫਾਈ ਨਹੀਂ ਕੀਤੀ। ਜਦ ਕਿ ਸਾਨੂੰ ਹੁਣ ਤੱਕ ਲਾਰੇ ਲਾਉਂਦੇ ਰਹੇ ਕਿ ਪਹਿਲਾਂ ਅਕਾਲੀ ਆਏ, ਅਕਾਲੀਆਂ ਤੋਂ ਬਾਅਦ ਕਾਂਗਰਸ ਆਈ, ਕਾਂਗਰਸ ਤੋਂ ਬਾਅਦ ਆਪ ਵਾਲੇ ਆਏ, ਅਜੇ ਤੱਕ ਘੱਗਰ ਦੀ ਕੋਈ ਸਫਾਈ ਨਹੀਂ ਹੋਈ ਅਤੇ ਨਾ ਸਾਨੂੰ ਉਮੀਦ ਰਹੀ ਲੋਕਾਂ ਨੂੰ। ਹੁਣ ਤਾਂ ਆਪ ਜਥੇਬੰਦੀ ਨੂੰ ਆਪ ਕਰਨਾ ਪੈਣਾ ਰਲ ਮਿਲ ਕੇ ਕਿ ਅਸੀਂ ਜਿਹੜੀ ਘੱਗਰ ਦੀ ਸਫਾਈ ਹੈ, ਇਹਦੇ ਵਾਸਤੇ ਇਹ ਮਈ ਜੂਨ 'ਚ ਹੋਣੀ ਚਾਹੀਦੀ ਹੈ, ਪਰ ਮਈ ਜੂਨ ਦੇ ਵਿੱਚ ਇਹ ਜਿਹੜੇ ਅਫਸਰ ਹੈ SDO XEN, ਇਹ ਫੋਨ ਵੀ ਨਹੀਂ ਚੁੱਕਦੇ।
ਟਾਈਮ ਤੋਂ ਪਹਿਲਾਂ।
ਸਾਡੇ ਪਵਨ ਜੀ ਸੋਕਲਪੁਰ ਤੋਂ, ਇਹਨਾਂ ਨੇ ਫੋਨ ਕੀਤਾ, ਇਹਨਾਂ ਨੂੰ ਮੈਂ ਵੀ ਕੀਤੇ ਅਤੇ ਇਹਨਾਂ ਨੇ ਫੋਨ ਦਾ ਕੋਈ ਜਵਾਬ ਨਹੀਂ ਦਿੱਤਾ ਸਾਨੂੰ। ਸਾਡੀ ਇਹੀ ਲੜਾਈ ਹੈ ਕਿ ਸਾਨੂੰ ਡੁਬੋਣ ਵਾਸਤੇ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ। ਵੱਖੋ ਵੱਖਰੇ ਠੇਕੇਦਾਰ ਬਥੇਰੇ ਬੈਠੇ ਆ ਇੱਥੇ, ਮਾਈਨਿੰਗ ਵਾਲੇ ਬੈਠੇ ਆ 10 ਅਫਸਰ, ਪਰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਜਦ ਕਿ ਘੱਗਰ ਕੰਟਰੋਲ ਹੋ ਸਕਦਾ। 4 ਦਿਨ ਹੋ ਗਏ ਲਗਾਤਾਰ ਮੈਨੂੰ ਵੀ ਆਉਂਦੇ ਨੂੰ, ਤੁਹਾਨੂੰ ਵੀ ਆਉਂਦੇ ਨੂੰ, ਇੱਥੇ ਲਗਾਤਾਰ ਦੇਖਦੇ ਨੂੰ। ਅਤੇ ਸਰਕਾਰ ਵੱਲੋਂ ਦਾ ਕੀ ਇਹਨਾਂ ਦਾ ਵੀ ਕੋਈ ਡਿਊਟੀ ਬਣਦੀ, ਆਪਣੀ ਡਿਊਟੀ ਦੇਣ। ਪਾਣੀ ਦੀ ਜਿਹੜੀ ਘੱਗਰ ਦੀ ਸਫਾਈ ਹੈ, ਇਹਦੀ ਸਫਾਈ ਕਰਾ ਕੇ ਪਾਣੀ ਲੰਘ ਸਕਦਾ। ਇਹ ਜਾਣ ਬੁੱਝ ਕੇ ਨੁਕਸਾਨ ਸਾਡੀ ਮਾਈਨਿੰਗ ਕਰਵਾ ਰਹੀ ਹੈ।
ਬਿਲਕੁਲ ਜੀ। ਸੋ ਸਾਡੇ ਨਾਲ ਸੋਨੂ ਭਗੌਰਾ ਨੇ।
ਮੈਂ
ਸੋਨੂ ਜੀ, ਕਿਵੇਂ ਵੇਖ ਰਹੇ ਹੋ ਘੱਗਰ ਨੂੰ?
ਗੱਲ ਇਹ ਆ ਵੀ ਗੱਲ ਹੋਈ ਕਿਸਾਨੀ ਦੀ। ਪਹਿਲਾਂ ਤਾਂ ਮੈਂ ਕਹਿੰਦਾ ਕਿਸਾਨੀ ਸਾਡਾ ਕਰਮ ਹੈ ਤੇ ਕਿਸਾਨੀ ਸਾਡਾ ਧਰਮ ਹੈ। ਕਿਸਾਨੀ ਤੋਂ 'ਚ ਜੰਮੇ ਆ ਤੇ ਕਿਸਾਨੀ 'ਚ ਹੀ ਪਲੇ ਹਾਂ ਅਸੀਂ, ਤੇ ਸਾਨੂੰ ਗੱਲ ਵੀ ਕਿਸਾਨੀ ਦੀ ਕਰਨੀ ਚਾਹੀਦੀ। ਪੰਜਾਬ ਹੈ ਵੀ ਕਿਸਾਨੀ ਨਾਲ। ਗੱਲ ਇਹ ਆ ਬਈ ਸਾਡਾ ਬਚਪਨ ਗੁਜ਼ਰ ਗਿਆ, ਸਾਡੀ ਜਵਾਨੀ ਲੰਘ ਗਈ, ਆਹ ਜਿਹੜੀ ਤਕਲੀਫ ਆ ਜਿਹੜੀ ਆ ਹੁਣ ਝੱਲ ਰਹੇ ਨੇ ਲੋਕ, ਇਹ ਦੇਖਦੇ ਹਾਂ। ਹੱਲ ਇਹਦਾ ਕੀ ਹੈ? ਹੱਲ ਕਿਸੇ ਪਾਸੇ ਕੋਈ ਸਰਕਾਰ ਨਹੀਂ ਗਈ ਹਜੇ ਤੱਕ, ਚਾਹੇ ਸੈਂਟਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਆ। ਵੱਖ-ਵੱਖ ਸਰਕਾਰਾਂ ਬਣ ਗਈਆਂ, ਵੱਖ-ਵੱਖ ਐਮਪੀ ਬਣ ਗਏ ਇੱਥੋਂ ਦੇ। ਹੋਣਾ ਕੀ ਚਾਹੀਦਾ? ਅਸੀਂ ਵਾਰ-ਵਾਰ ਪਿੱਟ ਰਹੇ ਹਾਂ ਵੀ ਘੱਟ ਤੋਂ ਘੱਟ ਇਹਨੂੰ ਪੱਟ ਕੇ ਇਹਦੇ ਜਿਹੜੇ ਬੰਨੇ ਨੇ ਉਹ ਚੌੜੇ ਕੀਤੇ ਜਾਣ। ਅਸੀਂ ਪ੍ਰਪੋਜ਼ਲ ਵੀ ਪਿੱਛੇ ਭੇਜ ਚੁੱਕੇ ਹਾਂ। 200-300 ਕਿਲੋਮੀਟਰ ਦਾ ਘੱਗਰ ਹੈ ਸਾਰਾ ਜਿੱਥੋਂ ਸਟਾਰਟ ਹੁੰਦਾ ਹੈ। ਇੰਨੇ ਵਲ ਨੇ ਇਹਦੇ ਵਿੱਚ, ਜਿਹਦੇ ਵਲ ਕੱਢ ਦਿੱਤੇ ਜਾਣ ਨਾ, ਸਿੱਧਾ ਹੋ ਜਾਏ, 100 ਕਿਲੋਮੀਟਰ ਘੱਟ ਤੋਂ ਘੱਟ ਜਾਂ 150 ਕਿਲੋਮੀਟਰ ਜ਼ਮੀਨ ਬਚ ਸਕਦੀ ਹੈ ਆਪਣੀ। ਔਰ ਜਿਹੜੀ ਜ਼ਮੀਨ ਦਾ ਅੱਜ ਰੇਟ 70 ਲੱਖ ਤੋਂ ਲੈ ਕੇ ਕਰੋੜ ਹੈ। ਹੁਣ ਭਾਰਤ ਮਾਲਾ ਪ੍ਰੋਜੈਕਟ ਹੈ, ਉਹ ਵੀ ਤਾਂ ਜ਼ਮੀਨ ਐਕਵਾਇਰ ਕਰ ਰਹੀ ਸਰਕਾਰ। ਯਾਰ ਇਹ ਦਰਿਆ ਇਹਨੂੰ ਘੱਗਰ ਮਾਲਾ ਬਣਾ ਦਿੱਤੀ ਜਾਵੇ ਨਾਲ। ਯਾਰ ਜਿਹੜੀ ਪ੍ਰਾਈਵੇਟ ਹੈ, ਹੁਣ ਉਹ ਬੰਨਾ ਸਾਹਮਣੇ ਟੁੱਟਿਆ, ਉਹਨੂੰ ਕਹਿ ਦੇਣਾ ਵੀ ਉਹ ਪ੍ਰਾਈਵੇਟ ਬੰਨ ਹੈ। ਉਹ ਯਾਰ ਤੁਸੀਂ ਐਕਵਾਇਰ ਕਰੋ ਜ਼ਮੀਨ, ਤੁਸੀਂ 2 ਕਰੋੜ ਰੁਪਈਆ ਜਿਹੜਾ ਦੇਣਾ ਕਿਸਾਨ ਨੂੰ, ਕਿਸਾਨ ਦੇਣ ਲਈ ਤਿਆਰ ਹੈ। ਬਿਨਾਂ ਪੈਸਿਆਂ ਤੋਂ ਤਾਂ ਨਹੀਂ ਕੋਈ ਦੇ ਸਕਦਾ। ਤੁਸੀਂ ਪੈਸੇ ਦਿਓ, ਤੁਸੀਂ ਐਕਵਾਇਰ ਕਰੋ, ਘੱਟ ਤੋਂ ਘੱਟ 5-7 ਕਿੱਲਿਆਂ, 10 ਕਿੱਲਿਆਂ ਦਾ ਬੰਨ ਵੱਜੇ, ਵਿੱਚੋਂ ਸਫਾਈ ਹੋਏ। ਮੈਂ ਦਾਅਵਾ ਕਰਦਾ ਜੇ ਕਿਤੇ ਇਹ ਪਾਣੀ ਆ ਗਿਆ ਬਾਹਰ, ਹੁਣ ਪੂਰਾ ਇਲਾਕਾ ਸਹਿਮਿਆ ਪਿਆ ਸਾਡਾ।
ਬਿਲਕੁਲ
ਠੀਕ ਹੈ ਨਾ? ਹੁਣ ਸਾਡੇ ਵੀ ਹੁਣ ਪਿੱਛੇ ਕਦੇ ਚੜ ਜਾਂਦਾ ਆਪਣਾ ਆਹ ਦਰਿਆ ਨਿਕਲ ਰਿਹਾ, ਫਿਰ SYL ਹੈ, ਸਾਡੇ ਤਾਂ ਸਿਰ ਤੇ ਤਾਂ ਬੜੀ ਵੱਡੀ ਬਲਾਮਤ ਹੈ ਹਜੇ ਵੀ। ਬੇਸ਼ੱਕ ਘੱਗਰ ਆਪਾਂ ਕਹਿ ਰਹੇ ਹਾਂ ਵੀ 16 ਪੁਆਇੰਟ ਕੁਛ ਤੇ ਚੱਲ ਰਿਹਾ, ਪਰ ਪਿੱਛੇ ਪੰਜ ਚਾਰ ਪਿੰਡਾਂ ਦੇ ਵਿੱਚ ਨੁਕਸਾਨ ਹੋ ਗਿਆ। ਸਰਹਾਲਾ ਪਿੰਡ ਆ ਜਿਹੜੀ ਆ ਡੁੱਬ ਗਈ ਹੈ, ਹੁਣ ਨਿਸਰ ਰਹੀ ਹੈ ਜੀਰੀ, ਗੋਬ 'ਚ ਪੂਰੇ ਆਈ ਹੈ। ਜਿਹਨੂੰ ਪਾਣੀ ਲੱਗ ਗਿਆ ਉਹ ਖਤਮ ਹੈ ਬਿਲਕੁਲ, ਉਹ 'ਚ ਦਾਣਾ ਨਹੀਂ ਪੈਣਾ ਹੈਗਾ। ਸੋ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਵੀ ਭਾਈ ਇਹਦਾ ਹੱਲ ਕੀਤਾ ਜਾਏ। ਜਦੋਂ ਲੋਕ ਜੇ ਨਾ ਸਰਕਾਰਾਂ ਕਰਨਗੀਆਂ, ਫਿਰ ਭਾਈ ਅਸੀਂ ਆਪ ਕਰਾਂਗੇ ਹੱਲ, ਫਿਰ ਲੋਕ ਕਰਨਗੇ। ਹੁਣ ਗੱਲ ਇਹ ਆ ਵੀ ਗੱਲ ਉੱਥੇ ਨਹੀਂ ਬਣਦੀ ਮੁਆਵਜ਼ੇ ਤੇ। ਮੁਆਵਜ਼ਾ ਸਰਕਾਰ ਨਾ ਇਹ ਪੰਜਾਬ ਸਰਕਾਰ ਨਹੀਂ ਦੇ ਸਕਦੀ, ਇਹ ਤਾਂ ਹੋ ਸਕਦਾ ਸ਼ਾਇਦ ਸੈਂਟਰ ਸਰਕਾਰ ਦੇ ਸਕੇ। ਸਰਕਾਰਾਂ ਨੇ ਮੁਆਵਜ਼ੇ ਨਹੀਂ ਦੇਣੇ, ਨਾ ਮੁਆਵਜ਼ੇ ਨਾਲ ਸਾਡਾ ਢਿੱਡ ਭਰਦਾ। ਕਿੰਨਾ ਕੁ ਮੁਆਵਜ਼ਾ ਦੇਣਗੇ? 2023 ਦਾ ਦਿੱਤਾ ਨਹੀਂ ਗਿਆ, 2025 'ਚ ਕਿਵੇਂ ਦੇ ਦੇਗਾ ਕੋਈ? ਇਹ ਨਹੀਂ, ਮੁਆਵਜ਼ੇ ਵਾਲਾ ਨਹੀਂ ਚੱਲਣਾ, ਇਹਦਾ ਪੱਕਾ ਹੱਲ ਸਾਨੂੰ ਲੱਭਣਾ ਪੈਣਾ, ਤਾਂ ਇਹਦਾ ਕੋਈ ਹੱਲ ਹੋ ਸਕਦਾ। ਨਹੀਂ ਤਾਂ ਫਿਰ ਇਦਾਂ ਹੀ ਫਿਰ ਚੱਲਦਾ ਰਹੇਗਾ। ਸਾਡੀਆਂ ਪਹਿਲਾਂ ਲੰਘ ਗਿਆ ਟਾਈਮ, ਤਾਂ ਹੁਣ ਅਗਲੀਆਂ ਪੀੜ੍ਹੀਆਂ ਵੀ ਐਵੇਂ ਚੱਲਣਗੀਆਂ। ਸਾਨੂੰ ਸਾਰਿਆਂ ਨੂੰ ਮਿਲ ਕੇ, ਮੈਂ ਤਾਂ ਇਹੀ ਅਪੀਲ ਕਰਦਾ ਸਾਰੇ ਘਨੌਰ ਹਲਕੇ ਦੇ ਕਿਸਾਨਾਂ ਨੂੰ, ਚਾਹੇ ਉਧਰ ਦਰਿਆ ਵਾਲੇ ਪਾਸੇ ਉਹ ਤਾਂ ਲੱਗੇ ਹੋਏ ਨੇ ਆਪ ਬੰਨ ਮਾਰਨ, ਸਾਨੂੰ ਆਪ ਹੀ ਹੰਬਲਾ ਮਾਰਨਾ ਪੈਣਾ, ਸਾਨੂੰ ਆਪ ਹੀ ਸਫਾਈ ਕਰਨੀ ਪੈਣੀ ਹੈ। ਫਿਰ ਜਦੋਂ ਕੋਈ ਪੱਟਦਾ ਕੋਈ, ਉਹਦਾ ਨਾਮ ਮਾਈਨਿੰਗ ਦਿੱਤਾ ਜਾਂਦਾ। ਮਾਈਨਿੰਗ ਅਸੀਂ ਨਾ ਅਸੀਂ ਮਾਈਨਿੰਗ ਕੀਤੀ ਹੈ, ਇਹ ਤਾਂ ਸਰਕਾਰਾਂ ਕਰਦੀਆਂ ਹੀ ਨੇ ਸਮੇਂ ਸਮੇਂ ਦੀਆਂ। ਨਾ ਸਾਡੇ ਤਾਂ ਕੋਈ ਇਹਦਾ ਮਿੱਟੀ ਨਹੀਂ ਚੱਕਣ ਦਿੰਦੇ ਬਿਲਕੁਲ। ਬੇਸ਼ੱਕ ਅਸੀਂ ਇਹੀ ਅਪੀਲ ਕਰਦੇ ਹਾਂ ਭਾਈ ਇਹਦਾ ਮਾਈਨਿੰਗ ਨਹੀਂ, ਇਹਦਾ ਸਾਨੂੰ ਸਫਾਈ ਦੇ ਤੌਰ 'ਤੇ ਸਾਨੂੰ ਮਿੱਟੀ ਚੁੱਕ ਕੇ ਅਸੀਂ ਜੇ ਵੇਚੀਏ ਫਿਰ ਮਾਈਨਿੰਗ ਕਹਿਣ, ਅਸੀਂ ਇਹ ਬੰਨੇ ਚੌੜੇ ਕਰ ਲਾਂਗੇ, ਆਉਣਾ ਹੀ ਨਹੀਂ। ਇਹ ਮੰਗ ਹੈ ਸਾਡੀ, ਇਹ ਸਾਡੀ ਪੂਰੀ ਹੋਣੀ ਚਾਹੀਦੀ ਹੈ।
ਬਿਲਕੁਲ। ਸੋ ਘੱਗਰ ਤੋਂ ਅਸੀਂ ਇਸ ਵੇਲੇ ਤੁਹਾਡੇ ਨਾਲ ਜੁੜੇ ਹੋਏ ਹਾਂ, ਘੱਗਰ ਦੀ ਸਥਿਤੀ ਕੀ ਆ। ਸੋ ਜੋ ਵੀ ਅਪਡੇਟ ਹੋਊਗੀ ਲਗਾਤਾਰ ਸਮੇਂ-ਸਮੇਂ ਤੋਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਰਹਾਂਗੇ। ਧੰਨਵਾਦ।